ਬਲਜੀਤ ਸਿੰਘ ਗਿੱਲ ਸਰਕਾਰ ਨੇ ਜਿਹੜੀ ਲੈਟਰ ਕੱਢੀ ਆ ਆਪਣੇ ਬਲੈਕਲਿਸਟ ਬੰਦੇ ਜਿਹੜੇ ਥੋੜੀਆਂ ਥੋੜੀਆਂ ਰਿਪੋਰਟਾਂ ਤੇ ਬਲੈਕਲਿਸਟ ਕੀਤੇ ਗਏ ਸੀ ਉਹਨਾਂ ਨੂੰ ਲੈਣ ਵਾਸਤੇ ਸਰਕਾਰ ਨੇ ਸਹੀ ਲੈਟਰ ਕੱਢਿਆ ਅੱਗੇ ਮੈਨੇਜਮੈਂਟ ਨੇ ਤੋੜ ਮਰੋੜ ਕੇ ਜਿਹੜਾ ਵਾ ਉਹ ਪੇਸ਼ ਕੀਤੀ ਆ ਤੇ ਉਹਦੇ ਵਿੱਚ ਇਹ ਕੀ ਕੀਤਾ ਕਿ ਜਿਹੜੇ ਕੰਟਰੈਕਟ ਤੇ ਯੂਨੀਵਰਸਿਟੀ ਟੈਸਟ ਲੈ ਕੇ ਰੱਖੇ ਸੀ ਬੰਦੇ ਉਹਨਾਂ ਨੂੰ ਵੀ ਆਊਟਸੋਰਸ ਤੇ ਕਰ ਰਹੇ ਆ ਔਰ ਅੱਗੇ ਤੇ ਆਊਟਸੋਰਸ ਨੂੰ ਪੱਕਿਆਂ ਵਾਸਤੇ ਕਹਿੰਦੇ ਸੀ ਪੱਕੇ ਕਰਾਂਗੇ ਪਰ ਦੂਜਿਆਂ ਨੂੰ ਵੀ ਇਹਨਾਂ ਨੇ ਪਲਾਨ ਹੀ ਇਹੋ ਜਿਹਾ ਕਰ ਲਿਆ ਵਾ ਕਿ ਇਹਨਾਂ ਨੂੰ ਛੋਟਾ ਛੋਟਾ ਜਿਹਾ ਬਲੇਮ ਲਾ ਕੇ ਔਰ ਉਹਨਾਂ ਨੂੰ ਫਿਰ ਆਊਟਸੋਰਸ ਤੇ ਰਖੀਏ ਤੇ ਘੱਟ ਤਨਖਾਹ ਕੀਤੀ ਜਾਏ। ਅੱਗੇ ਹੋਰ ਸਿਸਟਮ ਜਿਹੜਾ ਰੋਡਵੇਜ ਦਾ ਚੱਲਣ ਡਿਆ ਵਾ ਉਹ ਭਾਈ ਜੋ ਮਰਜ਼ੀ ਕਰ ਜਾਣ। ਉਹਨਾਂ ਨੂੰ ਕੋਈ ਮਤਲਬ ਪੂਰੀ ਪੂਰੀ ਤਨਖਾਹ ਤੇ ਆ ਤੇ ਸਾਡੇ ਇੱਕ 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 ਰਿਪੋਰਟ ਕਿਸ ਦੀ ਕੋਈ ਗਲਤੀ ਕਰਨ ਹੋਈ ਆ ਜਾਂ ਨਹੀਂ ਹੋਈ ਉਹ ਉਹਨਾਂ ਨੂੰ ਆਊਟਸੋਰਸ ਤੇ ਫਿਰ ਕਰ ਰਹੇ ਆ। ਇਹ ਤੇ ਸਰਕਾਰ ਨੂੰ ਪਤਾ ਵਾ ਪਹਿਲਾਂ ਪਹਿਲੀ ਇਹਨਾਂ ਦੇ ਮੀਟਿੰਗ ਚ ਕਿਹਾ ਸੀ ਕਿ ਆਪਾਂ ਇਹ ਪੱਕੇ ਕਰਾਂਗੇ ਬੰਦੇ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਅਸੀਂ ਤੇ ਸਗੋਂ ਇਹਨਾਂ ਦਾ ਬਹੁਤ ਬਹੁਤ ਸਹਿਯੋਗ ਕੀਤਾ ਸੀ ਬੱਸਾਂ ਚ ਪ੍ਰਚਾਰ ਵੀ ਕੀਤੇ ਸੀ ਕਿ ਵਧੀਆ ਸਰਕਾਰ ਹੋਊਗੀ ਤੇ ਸਾਡਾ ਕੁਝ ਸੁਣਵਾਈ ਹੋਊਗੀ ਪਰ ਐ ਵਕਤ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ ਪਤਾ ਨਹੀਂ ਹੁਣ ਮੈਨੇਜਮੈਂਟ ਕਰ ਰਹੀ ਹੈ ਗਲਤ ਜਾਂ ਸਰਕਾਰ ਕਰ ਰਹੀ ਆ ਇਹਦੇ ਸਰਕਾਰ ਆਪਣਾ ਲੈਟਰ ਵੇਖ ਕੇ ਅਸੀਂ ਲੈਟਰ ਕੀ ਗੱਡਿਆ ਸੀ ਔਰ ਮੈਨੇਜਮੈਂਟ ਨੇ ਕਿੰਨੇ ਤੋੜ ਮੋੜ ਕੇ ਇਹ ਗਾੜੀ ਕੀਤਾ ਵਾ ਇਹ ਤੇ ਬਾਕੀ ਇਹ ਗੱਲ ਹੈਗੀ ਆ ਅਸੀਂ ਰੋਸਵਜੋਂ ਜਿਹੜਾ ਵਾ ਅੱਜ ਗੇਟ ਰਾਲੀ ਪੂਰੇ ਸਤਾਈਆਂ ਦੀਪੂਆਂ ਦੇ ਵਿੱਚ ਰੱਖੀਆਂ ਵਾ ਤੇ ਬਾਅਦ ਦੇ ਵਿੱਚ ਆਪਾਂ 13 ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾ ਰਹੇ ਆ ਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮਤਲਬ ਇੰਨਾ ਇੰਨਾ ਚੇਰ ਲੋਕਾਂ ਨੂੰ ਹੋ ਗਿਆ ਵਾ ਅਸੀਂ ਤੇ ਪੱਕਿਆਂ ਦੀ ਆਸ ਲਾਈ ਸੀ ਤੇ ਇਹ ਮਤਲਬ ਸਿਸਟਮ ਹੀ ਹੋਰ ਕਰਤਾ ਇਹਨਾਂ ਨੂੰ ਮਤਲਬ ਥੋੜੀਆਂ ਛੋਟੀਆਂ ਰਿਪੋਰਟਾਂ ਕਰਕੇ ਇਹਨਾਂ ਨੂੰ ਬੈਗ ਲਿਆਓ ਇਹਨਾਂ ਨੂੰ ਆਊਟਸੋਰਸ ਤੇ ਫੇਰ ਲਿਆਓ ਇਹ ਕੰਮ ਜਿਹੜਾ ਬਹੁਤ ਨਿੰਦਣਯੋਗ ਹੈ ਭਾਜੀ ਭਾਜੀ ਕੀ ਨਾਮ ਤੁਹਾਡਾ ਤੋ ਸਾਜੀ ਪੰਜਾਬ ਰੋਡ ਦੇ ਬਟਾਲਾ ਡਿਪੋ ਤੋਂ ਮੀਤ ਪ੍ਰਧਾਨ ਗੌਰਵ ਬੋਲਣਾ ਜੀ ਸਰ ਅੱਜ ਪੀਟ ਰੈਲੀ ਕੀਤੀ ਹੈ ਕੀ ਕਾਰਨ ਹੈ ਤਾਂ ਵੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਕਿ ਸਰਕਾਰ ਵੱਲੋਂ ਮੰਗੀਆਂ ਜਿਹੀਆਂ ਤੇ ਉਹ ਤੁਹਾਡੀ ਮੈਨੇਜਮੈਂਟ ਸਰ ਬਾਰ-ਬਾਰ ਮੀਟਿੰਗਾਂ ਸਾਨੂੰ ਦਿੱਤੀਆਂ ਗਈਆਂ ਸਰਕਾਰ ਵੱਲੋਂ ਕਾਫੀ ਵਾਰਾਂ ਨੂੰ ਮੀਟਿੰਗਾਂ ਮਿਲੀਆਂ ਜੀ ਉਹਦੇ ਵਿੱਚ ਸਰਕਾਰ ਕਿਤੇ ਨਾ ਕਿਤੇ ਅੱਗੇ ਭੱਜ ਜਾਂਦੀ ਰਹੀ ਆ ਪਰ ਹੁਣ ਜਿਹੜੀ ਸਾਡੀ ਲਾਸਟ ਟਾਈਮ ਉਹਨਾਂ ਨਾਲ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਕਾਰ ਨੇ ਸਾਡੇ ਪੱਖ ਦੇ ਵਿੱਚ ਸਾਡੇ ਹੱਕ 'ਚ ਗੱਲ ਕੀਤੀ ਸੀ ਪੀ ਅਹੀਂ ਜਿਹੜੇ ਬੰਦੇ ਆ ਆਊਟਸੋਰਸ ਵਾਲੇ ਆ ਕੰਟੈਕਟ ਵਾਲੇ ਉਹਨਾਂ ਨੂੰ ਰੈਗੂਲਰ ਕਰਾਂਗੇ ਤੇ ਦੂਸਰਾਂ ਨੂੰ ਕਹਿਆ ਵੀ ਜਿਹੜੇ ਬੰਦੇ ਰਿਪੋਰਟਾਂ ਵਾਲੇ ਆ ਉਹਨਾਂ ਨੂੰ ਇੱਕ ਮੌਕਾ ਦੇ ਕੇ ਸਾਰਿਆਂ ਨੂੰ ਬਹਾਲ ਕੀਤਾ ਜਾਊਗਾ ਪਰ ਕਿਤੇ ਨਾ ਕਿਤੇ ਜਾ ਕੇ ਮੈਨੇਜਮੈਂਟ ਦੇ ਅਧਿਕਾਰੀਆਂ ਵੱਲੋਂ ਜਾਂ ਸਰਕਾਰ ਵੱਲੋਂ ਕਹਿ ਲਓ ਕਿ ਕਿਸ ਤਰੀਕੇ ਨਾਲ ਗੋਲਮੋਲ ਕਰਕੇ ਫੇਰ ਚਿੱਠੀ ਲੈਟਰ ਘੜ ਦਿੱਤੀ ਗਈ ਆ ਵੀ ਜਿਹੜੇ ਬੰਦੇ ਕੰਟੈਕਟ ਤੇ ਆ ਉਹਨਾਂ ਨੂੰ ਆਊਟਸੋਰਸ ਦੇ ਕਰਕੇ ਤੇ ਉਹਨਾਂ ਨੂੰ ਬਹਾਲ ਕੀਤਾ ਜਾਊਗਾ ਕਿ ਜਿਹੜੇ ਬੰਦੇ ਚ ਮੰਨ ਲਓ ਵੀ ਤਨਖਾਹ ਜਿਹੜੀ ਆ ਉਹ ਘਟਾ ਦੇ ਘਟਾ ਕੇ ਤੇ 10000 ਰੁਪਏ ਕਰ ਦਿੱਤੀ ਗਈ ਆ ਇੱਕ ਉਹਨਾਂ ਨੂੰ ਇੱਕ ਕੰਡੀਸ਼ਨ ਇਹ ਇਸ ਟੈਬ ਨਾਲ ਲਾਤੀ ਆ ਵੀ ਉਹ ਬੰਦੇ ਜਿਹੜੇ ਆ ਉਹ ਕਾਫੀ ਹਰਾਸਮੈਂਟ ਹੋਣ ਦੇ ਇਸ ਚੀਜ਼ ਤੋਂ